ਲੈ ਵੀ ਮਿੱਤਰੋ, ਪਿੰਡ ਦਾ ਜਿਹੜਾ ਸਭ ਤੋਂ ਵੱਡਾ ਨਾਲਾ ਉਹ ਹੋ ਗਿਆ ਤਾ ਜਾਮ, ਤੇ ਨੌਜਵਾਨਾਂ ਨੇ ਅੱਜ ਉਪਰਾਲਾ ਕਰਿਆ ਵੀ ਚਲੋ ਆਪਾਂ ਆਪ ਇਹਨੂੰ ਸਾਫ਼ ਕਰਦੇ ਹਾਂ। ਸੋ ਮੈਂ ਵੀ ਭਾਈ ਨਾਲ ਜਾ ਕੇ ਲੱਗਿਆ, ਨਾਲ ਆਪ ਉਹਨਾਂ ਦੇ ਲੱਗ ਕੇ ਨਾਲੇ ਦੇ ਵਿੱਚ ਸਾਫ਼ ਸਫਾਈ ਕਰਵਾਈ ਤੇ ਬਹੁਤ ਵਧੀਆ ਉਪਰਾਲਾ ਕਰਿਆ। ਟਾਇਰ ਲੈ ਲਿਆ ਇੱਕ ਬੜਾ, ਉਹਦੇ ਨਾਲ ਫਿਰ ਸਾਰੀਆਂ ਪੁਲੀਆਂ ਥੱਲੇ ਨੂੰ ਉਹ ਕੱਢ ਕੇ ਸਫਾਈ ਕਰੀ ਆ, ਦੇਖੋ।
ਹਟ ਜਾ।
ਦੱਬ ਦੇ ਥੱਲੇ।
ਚੱਲ।
ਚੱਲ, ਚੱਲ, ਚੱਲ। ਉਹ ਥੋੜੀ।
ਆਹੀ ਪਾਣੀ ਨਿਕਲ ਜਾਂਦਾ।
ਨਹੀਂ, ਨਹੀਂ, ਰਹਿਣ ਦੇ ਹੁਣ।
ਕਰ ਲਾ, ਕਰ ਲਾ।
ਦੱਬ ਦੀ ਮਾੜਾ ਪੈਰ ਕੇ ਥੱਲੇ ਨੂੰ। ਨਹੀਂ, ਕੋਈ ਨਾ ਪੱਟ ਦੇਵੇ। ਚੱਲ, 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 ਇਹ ਭਾਈ ਪੂਰੀ ਪੱਟ ਦੀ ਬਸ। ਚੱਲ, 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 ਚੱਲ।
ਹੌਲੀ, ਹੌਲੀ।
ਆਰਾਮ ਨਾਲ, ਆਰਾਮ ਨਾਲ।
ਓਏ।
ਲਾ ਦੇ।
ਬਾਹਰ ਰੁਕ ਜਾ।
ਕੱਢੋ ਜਾਲੇ ਚੋਂ ਬਾਹਰ। ਆ ਦੇ, ਗੂਲੇ ਬਾਹਰ ਕੱਢੋ।
ਇੱਕ ਵਾਰ ਹੋਰ ਪਾਊਗਾ।
ਸਾਲਾ ਇੰਨੇ ਜੇ ਦੇਖ ਲਾ ਕਿਕਣ ਭੱਜਿਆ ਪਾਣੀ।
ਇਹ ਦੀ ਮੇਨ ਵੀਰ।
ਹੈਂ? ਥੋੜ੍ਹੇ ਜਿਹੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਤੀ, ਉਹਦੇ 'ਚ ਬੜੇ ਵੀਰਾਂ ਦੇ ਕਮੈਂਟ ਆਏ ਕਿ ਸਰਪੰਚ ਸੀਵਰੇਜ ਨਹੀਂ ਪਾਈ ਵੀ। ਸੋ ਆਹ ਦੇਖੋ, ਸਾਡੇ ਪਿੰਡ 'ਚ ਨਾ ਪਸ਼ੂ ਰੱਖੇ ਹੋਣ ਕਰਕੇ ਸਾਰਾ ਗੋਹਾ ਵਗੈਰਾ ਵਿੱਚੇ ਹੜਾ ਦਿੱਤਾ ਜਾਂਦਾ। ਆਹ ਦੇਖੋ, ਇੱਟਾਂ ਵੀ ਪਈਆਂ ਨਿਕਲਦੀਆਂ ਵਿੱਚ ਤੇ। ਸੋ ਇਹਨੂੰ ਤਾਂ ਅਸੀਂ ਸਾਫ਼ ਕਰ ਲੈਂਦੇ ਹਾਂ, ਸੀਵਰੇਜ ਦਾ ਫਿਰ ਬਹੁਤ ਔਖਾ ਹੋ ਜਾਣਾ। ਸੋ ਭਾਈ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਰਾ ਕੁਛ ਇਕੱਲਾ ਪੰਚਾਇਤ ਪਰੇ ਨਹੀਂ ਛੱਡਿਆ ਜਾ ਸਕਦਾ, ਸਰਪੰਚ ਤਾਂ ਨਾਲ ਲੱਗ ਸਕਦਾ। ਸੋ ਇਹਨਾਂ ਨੇ ਸਾਥ ਦਿੱਤਾ ਤੇ ਆਪਣਾ ਕੰਮ ਆਪ ਕਰਿਆ ਨਾਲ ਲੱਗ ਕੇ।